ਨਮਕ ਆ।
ਆ ਵੇਖੋ ਜੀ।
ਨਮਕ ਤੇ ਨਮਕ ਹੀ ਆ।
ਲੋਕਾਂ ਦੀ ਭੈੜੀ ਨਜ਼ਰ ਤੋਂ ਬਚਾਉਣ ਲਈ ਅਸੀਂ ਸ਼ੰਮੀ ਮੈਡਮ ਦੀ ਨਜ਼ਰ ਲਾਹਣ ਲੱਗੇ ਆ। ਮਹਾਰਾਜ ਇਹਨਾਂ ਨੂੰ ਲੋਕਾਂ ਦੀ ਮਾੜੀ ਨਜ਼ਰ ਤੋਂ ਬਚਾਉਣ। ਸ਼ੰਮੀ ਮੈਡਮ, ਤੁਹਾਡੀ ਨਜ਼ਰ ਲੱਥ ਰਹੀ ਹੈ। ਲੋਕਾਂ ਦੀ ਨਜ਼ਰ ਲੱਗ ਗਈ ਹੈ ਕਿ ਉਹ ਬਿਮਾਰ ਹੈਗੀ ਤੇ ਤੁਰੀ ਕਿਉਂ ਫਿਰਦੀ ਹੈ। ਲੱਥ ਜਾਣੀ, ਵੇਖਿਓ। ਲਾਹ ਦੋ, ਨਲਕਾ ਖੋਲ ਦੋ। ਚਲੋ ਜੀ।
ਚਲੋ ਜੀ, ਵਾਹਿਗੁਰੂ ਸਭ ਦਾ ਭਲਾ।
ਗੁਰੂ ਰਾਮਦਾਸ ਜੀ ਦੇ ਘਰ ਦਾ ਜਲ ਪਿਆ ਹੈ, ਅੰਮ੍ਰਿਤ ਪਿਆ ਹੈ ਨਾ, ਉਹ ਵੀ ਇਹ ਛਿੜਕ ਲੈਣਾ ਤੇ ਉਹ ਵੀ ਪੀ ਲੈਣਾ ਤੁਸੀਂ, ਠੀਕ ਹੈ? ਤੁਸੀਂ ਦੇਖਣਾ ਤੰਦਰੁਸਤ ਹੋ ਜਾਣਾ। ਬਾਹਰ ਪੀਟੋ।
ਤੂੰ ਕਹੀ ਜਾ ਹੁਣ।
ਇਹਨੇ ਆਪ ਹੀ ਲਾ ਦੇਣੀ ਨਜ਼ਰ।
ਆਹੋ।
ਅੰਸ਼ ਤੂੰ? ਹਾਏ ਹਾਏ, ਵੇ ਮੇਰੀ ਤੇ ਅੱਖ ਹੀ ਲੱਗ ਗਈ। ਮੇਰੀ ਗੱਲ ਸੁਣ, ਭੂਆ ਆਈ ਨਹੀਂ ਤੇਰੀ ਹਲੇ?
ਉਹ ਜਾਓ ਮੰਮੀ, ਤੁਸੀਂ ਤਾਂ ਕਿੰਨੇ ਭੋਲੇ ਹੈਗੇ ਜੇ।
ਕੀ ਹੋਇਆ ਹੈ?
ਤੁਸੀਂ ਤਾਂ ਪੂਰੀ ਗਲਤ ਫਹਿਮੀ ਚ ਹੈਗੇ ਜੇ। ਤੁਸੀਂ ਯਾਰ ਹੱਸ।
ਗੱਲ ਕਰਦੇ ਆ, ਆ ਜਾਓ।
ਬਾਂਦਰ?
ਓ ਭੈਣਾ, ਉਹਨੇ ਬਾਂਦਰ ਨਹੀਂ ਕਿਹਾ, ਉਹਨੇ ਅੰਦਰ ਕਿਹਾ ਈ, ਅੰਦਰ। ਚਲੋ ਆਓ ਅੰਦਰ ਚੱਲੀਏ।
ਤੁਹਾਡਾ ਭਾਂਡੇ ਤੇ ਤੁਰੀ ਜਾਣ ਡਿਆ।
ਹਾਂ। ਅੱਛਾ, ਗਲਤ।
ਹਾਂ, ਆ ਜਾਓ।
ਠੀਕ ਆ, ਠੀਕ ਆ, ਠੀਕ ਆ।
ਓਏ, ਆ ਵੀ ਸੀਰੀਅਸ ਹੋਇਆ, ਆ ਵੀ ਸੀਰੀਅਸ।